ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab ਤੇ ਮੈਂ ਤੁਹਾਡਾ ਦੋਸਤ ਭਗਵੰਤ ਸਿੰਘ ਮੁੱਟੋ। ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਇੱਕ ਬਹੁਤ ਹੀ ਰੁਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਜੋ ਕਿ ਟਰੈਕਟਰ ਥੱਲੇ ਆ ਕੇ ਦਮ ਤੋੜ ਗਿਆ ਹੈ, ਜੋ ਕਿ ਟਰੈਕਟਰ ਥੱਲੇ ਆ ਕੇ ਮੌਤ ਦੀ ਗੋਦ ਵਿੱਚ ਜਾ ਸੁੱਤਾ। ਦੱਸਿਆ ਜਾ ਰਿਹਾ ਕਿ ਵਿਸਾਖੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਅੱਜ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਇੱਕ ਨੌਜਵਾਨ ਜੋ ਕਿ ਟਰੈਕਟਰ ਥੱਲੇ ਆ ਗਿਆ, ਕਿਉਂਕਿ ਟਰੈਕਟਰ ਜੇਕਰ ਗੱਲ ਕੀਤੀ ਜਾਵੇ, ਜਿਹੜੀ ਸੰਗਤ ਟਰੈਕਟਰ ਦੇ ਉੱਤੇ ਸਵਾਰ ਸੀ ਜਾਂ ਟਰਾਲੀ ਦੇ ਵਿੱਚ ਸਵਾਰ ਸੀ, ਤਾਂ ਨਵਾਂ ਸ਼ਹਿਰ ਸ਼ੇਖਪੁਰਾ ਦੀ ਸੰਗਤ ਜਿਹੜੀ ਹੈ ਉਹ ਅੱਜ ਨਤਮਸਤਕ ਹੋਣ ਲਈ ਸ਼੍ਰੀ ਕੀਰਤਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਪਹੁੰਚੀ ਸੀ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਬੜੀ ਸ਼ਰਧਾ ਪੂਰਵਕ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਜਿਹਦੇ ਚੱਲਦੇ ਇਹ ਨੌਜਵਾਨ ਟਰਾਲੀ ਤੇ ਟਰੈਕਟਰ ਲੈ ਕੇ ਆਪਣੇ ਪਿੰਡ ਤੋਂ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਕੀਰਤਪੁਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਤੇ ਜਿੱਥੇ ਅੱਜ ਕੱਲ੍ਹ ਜੋ ਜਿਸ ਤਰ੍ਹਾਂ ਦੇ ਰਿਵਾਜ ਬਣੇ ਹੋਏ ਨੇ ਕਿ ਟਰੈਕਟਰਾਂ ਨੂੰ ਨੌਜਵਾਨਾਂ ਨੇ ਬੜੇ ਮੋਡੀਫਾਈ ਤਰੀਕੇ ਦੇ ਨਾਲ ਮੋਡੀਫਾਈ ਕਰਾਇਆ ਹੁੰਦਾ ਹੈ, ਵੱਡੇ ਵੱਡੇ ਟਾਇਰ ਲਗਾਏ ਹੁੰਦੇ ਨੇ, ਵੱਡੇ ਵੱਡੇ ਸਪੀਕਰ ਲਗਾਏ ਹੁੰਦੇ ਨੇ। ਅਜਿਹੀਆਂ ਬਹੁਤ ਚੀਜ਼ਾਂ ਜਿਹੜੀਆਂ ਨੇ ਵੇਖਣ ਨੂੰ ਸਾਹਮਣੇ ਆਉਂਦੀਆਂ ਨੇ। ਪਿਛਲੇ ਹੋਲੇ ਮੁਹੱਲੇ ਦੌਰਾਨ ਵੀ ਅਜਿਹੀਆਂ ਚੀਜ਼ਾਂ ਦੇਖਣ ਨੂੰ ਸਾਹਮਣੇ ਆਈਆਂ ਸੀਗੀਆਂ। ਹੋ ਸਕਦਾ ਹੈ ਕਿ ਇਹ ਮੋਡੀਫਾਈ ਕੀਤਾ ਟਰੈਕਟਰ ਇਸ ਨੌਜਵਾਨ ਦੀ ਮੌਤ ਦਾ ਕਾਰਨ ਜਿਵੇਂ ਬਣ ਗਿਆ, ਕਿਉਂਕਿ ਟਰੈਕਟਰ ਦੇ ਦੋਨੋਂ ਟਾਇਰ ਖੁੱਲ੍ਹ ਗਏ ਨੇ। ਟਰੈਕਟਰ ਜਾ ਕੰਧ ਵਿੱਚ ਵੱਜਾ ਤੇ ਜਿਸ ਦੇ ਨਾਲ ਨੌਜਵਾਨ ਟਰੈਕਟਰ ਥੱਲੇ ਆ ਗਿਆ ਤੇ ਨੌਜਵਾਨ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਇੱਕ ਬਜ਼ੁਰਗ ਉਹ ਵੀ ਗੰਭੀਰ ਹਾਲਤ ਦੇ ਵਿੱਚ ਜੇਰੇ ਇਲਾਜ ਹਸਪਤਾਲ ਵਿੱਚ ਪਏ ਹੋਏ ਹਨ। ਤੇ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜੋ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੋਲੇ ਮੁਹੱਲੇ ਦੀ ਗੱਲ ਕੀਤੀ ਜਾਵੇ ਜਾਂ ਵਿਸਾਖੀ ਦੀ ਗੱਲ ਕੀਤੀ ਜਾਵੇ, ਤਾਂ ਨੌਜਵਾਨਾਂ ਵੱਲੋਂ ਵੱਡੇ ਪੱਧਰ 'ਤੇ ਟਰੈਕਟਰ, ਟਰਾਲੀਆਂ ਜਾਂ ਟਰੈਕਟਰਾਂ ਨੂੰ ਮੋਡੀਫਾਈ ਕੀਤਾ ਹੁੰਦਾ ਹੈ ਤੇ ਉਹਨਾਂ ਨੂੰ ਭਜਾਉਂਦੇ ਨੇ, ਜੋ ਕਿ ਕਿਤੇ ਨਾ ਕਿਤੇ ਮੌਤ ਦਾ ਕਾਰਨ ਬਣ ਜਾਂਦੇ ਨੇ। ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਰਫ਼ਤਾਰ ਦੇ ਕਾਰਨ ਸੰਤੁਲਨ ਗੁਆਉਣ ਦੇ ਨਾਲ ਟਰੈਕਟਰ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਜਾਨ ਤੋਂ ਹੱਥ ਧੋਣੇ ਪਏ। ਵੇਖੋ ਤਸਵੀਰਾਂ।